ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ, ਦੇਸ਼ ਵਿਦੇਸ਼ ਦੇ ਵਿੱਚ ਵਸਦੀਆਂ ਸੰਗਤਾਂ ਨੂੰ ਸਾਡੇ ਵੱਲੋਂ, The 3 Pioneers of UK ਵੱਲੋਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਪ੍ਰਕਾਸ਼ ਉਤਸਵ ਦੀ, ਅਵਤਾਰ ਦਿਹਾੜੇ ਦੀ ਸਾਰਿਆਂ ਨੂੰ, ਆਪ ਨੂੰ, ਆਪ ਦੇ ਪਰਿਵਾਰ ਨੂੰ ਲੱਖ ਲੱਖ ਵਧਾਈ ਹੋਵੇ।
ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਦਿਹਾੜੇ ਦੀਆਂ ਸਾਰਿਆਂ ਨੂੰ, ਸਾਰੇ ਪਰਿਵਾਰਾਂ ਨੂੰ ਲੱਖ ਲੱਖ ਵਧਾਈਆਂ ਹੋਣ।
ਮਹਾਰਾਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਕਲਯੁਗ ਦੇ ਵਿੱਚ ਆਏ ਤੇ ਵਿਗੜਿਆਂ ਤਿਗੜਿਆਂ ਨੂੰ ਸਿੱਧੇ ਰਸਤੇ ਤੇ ਪਾ ਕੇ ਗਏ ਤੇ ਸਾਨੂੰ ਸਾਰੀ ਦੁਨੀਆ ਦੇ ਵਿੱਚ ਸਤਨਾਮ ਸ੍ਰੀ ਵਾਹਿਗੁਰੂ ਦਾ ਨਾਮ ਜਪਾ ਕੇ ਗਏ। ਤੇ ਅੱਜ ਆਪ ਦੇ ਸਾਹਮਣੇ ਦੋ ਕੁ ਧਾਰਾਂ ਜ਼ਰੂਰ ਪੜ੍ਹਾਂਗੇ, ਕਿਉਂਕਿ ਅਸੀਂ ਪਹਿਲੇ ਤੋਂ ਗੁਰਦੁਆਰਿਆਂ ਦੇ ਵਿੱਚ ਅਸੀਂ ਵੀ ਬੜਾ ਮਹਾਰਾਜ ਦੀ ਉਪਮਾ ਗਾਈ ਹੈ, ਪੇਸ਼ ਕੀਤੀ ਹੈ। ਉਸ ਵਿੱਚ ਇਹ ਵੀ ਸੀਗੀ, ਉਹ ਕਲਯੁਗ ਦਾ ਸੀ ਜ਼ਮਾਨਾ, ਸਾਰੇ ਮਚੀ ਹਾਹਾਕਾਰ ਸੀ। ਰਾਜੇ ਲੁੱਟਦੇ ਸੀ ਲਾ ਕੇ ਬਹਾਨਾ, ਮਚੀ ਸਾਰੇ ਹਾਹਾਕਾਰ ਸੀ। ਜਿਸ ਵੇਲੇ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਤਪਦੀ ਦੁਨੀਆ ਨੂੰ ਠਾਰਨੇ ਲਈ ਆਏ, ਜੋਤ ਗੁਰੂ ਨਾਨਕ ਦੀ ਵਿੱਚ ਤਲਵੰਡੀ ਆਈ। ਜੋਤ ਗੁਰੂ ਨਾਨਕ ਦੀ ਵਿੱਚ ਤਲਵੰਡੀ ਆਈ, ਜੋਤ ਗੁਰੂ ਨਾਨਕ ਦੀ ਵਿੱਚ ਤਲਵੰਡੀ ਆਈ, ਜੋਤ ਗੁਰੂ ਨਾਨਕ ਦੀ ਵਿੱਚ ਤਲਵੰਡੀ ਆਈ। ਕਲਯੁਗ ਵਿੱਚ ਲਿਆ ਅਵਤਾਰ ਜੀ, ਕਲਯੁਗ ਵਿੱਚ ਲਿਆ ਅਵਤਾਰ ਜੀ, ਆਇਆ ਦੁਖੀਆਂ ਦੀ ਸੁਣ ਕੇ ਪੁਕਾਰ ਜੀ, ਆਇਆ ਦੁਖੀਆਂ ਦੀ ਸੁਣ ਕੇ ਪੁਕਾਰ ਜੀ। ਜੋਤ ਗੁਰੂ ਨਾਨਕ ਦੀ ਵਿੱਚ ਤਲਵੰਡੀ ਆਈ, ਜੋਤ ਗੁਰੂ ਨਾਨਕ ਦੀ ਵਿੱਚ ਤਲਵੰਡੀ ਆਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋਤ ਗੁਰੂ ਨਾਨਕ ਦੀ ਵਿੱਚ ਤਲਵੰਡੀ ਆਈ। ਸਾਰੇ ਪਾਸੇ ਮਹਾਰਾਜ ਨੇ ਖੁਸ਼ੀਆਂ ਦਿੱਤੀਆਂ। ਸੋ ਇੱਕ ਵਾਰੀ ਫਿਰ ਆਪਾਂ ਸਾਰੇ ਬੋਲੀਏ, ਵਾਹਿਗੁਰੂ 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 ਜੀ, ਸਤਨਾਮ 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 ਜੀ। ਵਾਹਿਗੁਰੂ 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 ਜੀ, ਸਤਨਾਮ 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 ਜੀ। ਬੋਲੋ ਵਾਹਿਗੁਰੂ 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 ਜੀ, ਸਤਨਾਮ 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 ਜੀ। ਇੱਕ ਵਾਰੀ ਫਿਰ ਸਾਡੇ ਸਾਰੇ ਵੀਰਾਂ ਵੱਲੋਂ ਤੇ 3 ਪਾਇਨੀਅਰਜ਼ ਆਫ UK ਵੱਲੋਂ ਸਾਰਿਆਂ ਨੂੰ ਫਤਿਹ ਬੁਲਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।